ਮਾਂ ਨੈਣਾ ਦੇਵੀ ਦਾ।
ਜੈ ਕਰਾ ਜਗਦੀਆਂ ਜੋਤਾਂ ਕਰਨ ਵਾਲੀ ਮਾਂ ਦਾ।
ਜੈ ਕਰਾ ਸਰਾਰੀ ਨੇਤਰ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਲੋ ਵੀ ਆਓ ਪਹਿਲਾਂ।
ਚਲੋ ਜੀ।
ਜੈ ਕਰਾ ਸਰਾਰੀ ਨੇਤਰ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਏ ਮਾਈ ਮੇਰੀ ਸੱਚੀਆਂ ਜੋਤਾਂ ਵਾਲੀ ਮਾਤਾ ਤੇਰੀ ਸਦਾ।
ਆਓ ਜੀ, ਜੈ ਮਾਤਾ ਦੀ। ਆਓ।
ਪਾਇਆ ਬਾਗੜੀਆਂ।
ਸੋਹਣ ਲਾਲ ਅਖੰਡ ਡੰ- ਡੰਡਵਤ ਯਾਤਰਾ ਸੰਘ ਦੀ ਤਰਫੋਂ ਦੂਸਰੀ ਪੈਦਲ ਯਾਤਰਾ ਜੋ ਕਿ ਧੂਰੀ ਤੋਂ ਮਾਤਾ ਨੈਣ ਦੇਵੀ ਲਈ ਰਵਾਨਾ ਹੋ ਰਹੀ ਹੈ, ਜਿਹਦੇ ਵਿੱਚ ਪੂਜਾ ਦੀ ਰਸਮ ਸਾਡੇ ਹੰਸਰਾਜ ਅਤਰੀ ਜੀ, ਝੰਡੇ ਦੀ ਰਸਮ ਸਾਡੇ ਸ਼ੁਭਮ ਸ਼ਰਮਾ ਸ਼ੁੱਭੀ ਜੀ। ਮਤਲਬ ਕਿ ਅੱਜ ਪੰਜਾਹ ਸੱਠ ਬੰਦਿਆਂ ਦਾ ਜੱਥਾ ਸਾਡਾ ਧੂਰੀ ਤੋਂ ਮਾਤਾ ਨੈਣ ਦੇਵੀ ਰਵਾਨਗੀ ਹੋ ਰਿਹਾ ਹੈ। ਕੱਲ੍ਹ ਨੂੰ ਦਰਸ਼ਨ ਕਰਕੇ ਮਾਤਾ ਦੇ ਪਰਸੋਂ ਨੂੰ ਅਸੀਂ ਧੂਰੀ ਰਵਾਨਗੀ ਹੋਵਾਂਗੇ।
ਉਹ ਵੀ ਬੋਲਦੇ।
ਇਸ ਤੋਂ ਇਲਾਵਾ ਨੌਵੇਂ ਮਹੀਨੇ ਸਾਡੀ ਫੇਰ ਛੱਬੀਵੀਂ ਡੰਡਵਤ ਯਾਤਰਾ ਜਾਊਗੀ ਮਾਂ ਮਾਤਾ ਰਾਣੀ ਦੇ ਕਿਰਪਾ ਨਾਲ। ਇਸ ਵਾਰ ਅਸੀਂ ਪੈਦਲ ਯਾਤਰਾ ਲੈ ਕੇ ਜਾ ਰਹੇ ਹਾਂ। ਨੌਵੇਂ ਮਹੀਨੇ ਸ਼ਰਾਧਾਂ ਦੇ ਵਿੱਚ ਸਾਡੀ ਮਤਲਬ ਕਿ ਡੰਡਵਤ ਯਾਤਰਾ ਜੋ ਛੱਬੀਵੀਂ ਧੂਰੀ ਤੋਂ ਨੈਣਾ ਦੇਵੀ।
ਬੋਲ ਸੱਚੇ ਦਰਬਾਰ
ਕੀ ਜੈ।
ਮੈਂ ਵਧਾਈ ਦੇਣਾ ਚਾਹੁੰਦਾ ਜੀ ਭਗਤ ਸੋਹਣ ਲਾਲ ਡੰਡਵਤ ਯਾਤਰਾ, ਜਿਹੜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਉਤਸ਼ਾਹ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਬੜੀ ਮਾਤਾ ਦੀ ਸ਼ਰਧਾ ਦੇ ਨਾਲ ਧੂਰੀ ਤੋਂ ਰਵਾਨਾ ਹੋ ਰਿਹਾ ਹੈ। ਮੈਂ ਤਮਾਮ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ ਕਿਉਂਕਿ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਦੀ ਦੂਸਰੀ ਯਾਤਰਾ ਹੈ। ਇਹ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਮਾਤਾ ਰਾਣੀ ਸਭ ਤੇ ਆਸ਼ੀਰਵਾਦ ਬਣਾਈ ਰੱਖੇ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਉਲੀਖਿਆ ਸੀ। ਸਾਰੇ ਜਾਣੇ ਨੌਜਵਾਨ ਸਾਥੀ ਇਹਨਾਂ ਨਾਲ ਬਹੁਤ ਵੱਡੀ ਗਿਣਤੀ ਸਾਥ ਦੇ ਰਹੇ ਸਨ ਔਰ ਉਸੇ ਤਰ੍ਹਾਂ ਇਸ ਸਾਲ ਵੀ ਤੁਸੀਂ ਦੇਖ ਸਕਦੇ ਹੋ, ਅੱਜ ਵੀ ਨੌਜਵਾਨ ਸਾਥੀ, ਬਜ਼ੁਰਗ ਸਾਥੀ ਸਾਰੇ ਇਹਨਾਂ ਦੇ ਨਾਲ ਜਾ ਰਹੇ ਨੇ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਕਿਰਪਾ ਕਰਨ ਮਾਤਾ ਰਾਣੀ ਇਹਨਾਂ ਸਾਰਿਆਂ ਤੇ, ਔਰ ਮਾਤਾ ਰਾਣੀ ਅੱਗੇ ਆਸ਼ੀਰਵਾਦ ਮੰਗਦਾ ਕਿ ਸਾਡੇ ਧੂਰੀ ਦੇ ਹਰ ਵਸਨੀਕ ਤੇ ਹਮੇਸ਼ਾ ਆਸ਼ੀਰਵਾਦ ਬਣਾਈ ਰੱਖਣ ਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਯਾਤਰਾ ਬਾਰੇ?
ਭਗਤ ਸੋਹਣ ਲਾਲ ਅਖੰਡ ਡੰ- ਡੰਡਵਤ ਯਾਤਰਾ ਸੰਘ ਦੀ ਤਰਫੋਂ ਦੂਸਰੀ ਪੈਦਲ ਯਾਤਰਾ ਜੋ ਕਿ ਧੂਰੀ ਤੋਂ ਮਾਤਾ ਨੈਣ ਦੇਵੀ ਲਈ ਰਵਾਨਾ ਹੋ ਰਹੀ ਹੈ, ਜਿਹਦੇ ਵਿੱਚ ਪੂਜਾ ਦੀ ਰਸਮ ਸਾਡੇ ਹੰਸਰਾਜ ਅਤਰੀ ਜੀ, ਝੰਡੇ ਦੀ ਰਸਮ ਸਾਡੇ ਸ਼ੁਭਮ ਸ਼ਰਮਾ ਸ਼ੁੱਭੀ ਜੀ। ਮਤਲਬ ਕਿ ਅੱਜ ਪੰਜਾਹ ਸੱਠ ਬੰਦਿਆਂ ਦਾ ਜੱਥਾ ਸਾਡਾ ਧੂਰੀ ਤੋਂ ਮਾਤਾ ਨੈਣਾ ਦੇਵੀ ਰਵਾਨਗੀ ਹੋ ਰਿਹਾ ਹੈ। ਕੱਲ੍ਹ ਨੂੰ ਦਰਸ਼ਨ ਕਰਕੇ ਮਾਤਾ ਦੇ ਪਰਸੋਂ ਨੂੰ ਅਸੀਂ ਧੂਰੀ ਰਵਾਨਗੀ ਹੋਵਾਂਗੇ।
ਉਹ ਵੀ ਬੋਲਦੇ।
ਇਸ ਤੋਂ ਇਲਾਵਾ ਨੌਵੇਂ ਮਹੀਨੇ ਸਾਡੀ ਫੇਰ ਛੱਬੀਵੀਂ ਡੰਡਵਤ ਯਾਤਰਾ ਜਾਊਗੀ ਮਾਂ ਮਾਤਾ ਰਾਣੀ ਦੇ ਕਿਰਪਾ ਨਾਲ। ਇਸ ਵਾਰ ਅਸੀਂ ਪੈਦਲ ਯਾਤਰਾ ਲੈ ਕੇ ਜਾ ਰਹੇ ਹਾਂ। ਨੌਵੇਂ ਮਹੀਨੇ ਸ਼ਰਾਧਾਂ ਦੇ ਵਿੱਚ ਸਾਡੀ ਮਤਲਬ ਕਿ ਡੰਡਵਤ ਯਾਤਰਾ ਜੋ ਛੱਬੀਵੀਂ ਧੂਰੀ ਤੋਂ ਨੈਣਾ ਦੇਵੀ।
ਬੋਲ ਸੱਚੇ ਦਰਬਾਰ
ਕੀ ਜੈ।